ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਮੇਰੀ ਪਾਣੀਆਂ ਦੇ ਮੁੱਦੇ ਤੇ ਹੈ। ਬਹੁਤ ਘੱਟ ਲੋਕਾਂ ਨੂੰ ਇਸ ਵਿਸ਼ੇ ਤੇ ਇੰਟਰਸਟ ਹੈ। ਉਹ ਕਹਿੰਦੇ ਨੇ ਪਾਣੀ ਮੁੱਕਦਾ ਮੁੱਕ ਜਾਏ, ਸਾਨੂੰ ਕੀ ਲੈਣਾ ਦੇਣਾ। ਪਰ ਇਹ ਕਹਿਣਾ ਬਹੁਤ ਸੌਖਾ ਹੈ, ਪਰ ਪਾਣੀ ਬਿਨਾਂ ਜ਼ਿੰਦਗੀ ਗੁਜ਼ਾਰਨੀ ਬਹੁਤ ਹੀ ਔਖੀ ਹੈ। ਦੁਨੀਆ ਵਿੱਚ ਲਗਭਗ 300 ਕਰੋੜ ਦੇ ਕਰੀਬ ਲੋਕ ਪਾਣੀ ਦੀ ਤੰਗੀ ਤੋਂ ਜੂਝ ਰਹੇ ਹਨ। ਇਸ ਵੀਡੀਓ ਤੋਂ ਤੁਹਾਨੂੰ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਜਾਣਕਾਰੀ ਮਿਲੇਗੀ। ਇਸ ਸਮੇਂ ਪੰਜਾਬ ਪਾਣੀਆਂ ਦੇ ਗਹਿਰੇ ਸੰਕਟ ਦਾ ਸ਼ਿਕਾਰ ਹੈ। ਦਰਿਆਈ ਪਾਣੀ ਅਤੇ ਧਰਤੀ ਹੇਠਲਾ ਪਾਣੀ ਸਾਡੇ ਹੱਥੋਂ ਨਿਕਲਦਾ ਜਾ ਰਿਹਾ ਹੈ। ਕੇਂਦਰ ਸਰਕਾਰ ਦੀ ਇੱਕ ਰਿਪੋਰਟ ਅਨੁਸਾਰ ਪੰਜਾਬ 20-22 ਸਾਲਾਂ ਵਿੱਚ ਮਾਰੂਥਲ ਬਣ ਸਕਦਾ ਹੈ। ਕੇਂਦਰ ਸਰਕਾਰ ਭਾਵੇਂ ਇਸ ਤੇ ਰਿਪੋਰਟ ਦਿੰਦੀ ਹੈ, ਪਰ ਇਸ ਨੂੰ ਬਚਾਉਣ ਲਈ ਕੋਈ ਹੀਲਾ ਨਹੀਂ ਕਰਦੀ। ਹਮੇਸ਼ਾ ਤੋਂ ਪੰਜਾਬ ਤੋਂ ਦੂਜੇ ਸੂਬੇ ਪਾਣੀ ਮੰਗਦੇ ਨੇ, ਪਰ ਜਦ ਹੜ੍ਹ ਆਉਣ ਤਾਂ ਨੁਕਸਾਨ ਪੰਜਾਬ ਨੂੰ ਹੀ ਹੁੰਦਾ ਹੈ। ਉਦੋਂ ਦੂਜੇ ਸੂਬੇ ਨਾਲ ਨਹੀਂ ਖੜ੍ਹਦੇ। ਪੰਜਾਬ ਤੋਂ ਦੂਜੇ ਸੂਬੇ ਪਾਣੀ ਲੈਂਦੇ ਨੇ, ਪਰ ਉਹਨਾਂ ਕੋਲ ਵੀ ਆਪਣੇ ਕੁਦਰਤੀ ਸੋਮੇ ਨੇ, ਪਰ ਉਹ ਕਦੀ ਵੀ ਆਪਣੇ ਕੁਦਰਤੀ ਸੋਮੇ ਬਿਨਾਂ ਮੁੱਲ ਤੋਂ ਨਹੀਂ ਦਿੰਦੇ। ਫਿਰ ਪੰਜਾਬ ਹੀ ਕਿਉਂ ਆਪਣੇ ਕੁਦਰਤੀ ਸੋਮੇ ਦੇਵੇ? ਕਿਸੇ ਸੂਬੇ ਵਿੱਚੋਂ ਪੱਥਰ ਨਿਕਲਦਾ ਹੈ, ਕਿਸੇ ਸੂਬੇ ਵਿੱਚੋਂ ਕੋਇਲਾ ਨਿਕਲਦਾ ਹੈ, ਪਰ ਉਹ ਕਦੇ ਵੀ ਆਪਣੇ ਕੁਦਰਤੀ ਸੋਮੇ ਬਿਨਾਂ ਮੁੱਲ ਤੋਂ ਨਹੀਂ ਦਿੰਦੇ। ਦੂਜੇ ਸੂਬਿਆਂ ਨੂੰ ਜਾਂਦੇ ਪਾਣੀ ਦੀ ਫਿਕਰ ਕਰਨਾ ਜਾਇਜ਼ ਹੈ, ਪਰ ਆਪਣੇ ਧਰਤੀ ਹੇਠਲੇ ਪਾਣੀ ਦੀ ਫਿਕਰ ਕੋਈ ਨਹੀਂ ਕਰਦਾ। ਅੱਜ ਪੰਜਾਬ ਵਿੱਚ 22 ਲੱਖ ਤੋਂ ਜ਼ਿਆਦਾ ਟਿਊਬਵੈੱਲ ਹਨ, ਜੋ ਧਰਤੀ ਹੇਠਲਾ ਪਾਣੀ ਚੂਸ ਰਹੇ ਹਨ। ਪਹਿਲਾਂ ਬਹੁਤ ਹੀ ਉਤਲੇ ਲੈਵਲ ਤੋਂ ਪਾਣੀ ਚੁੱਕਿਆ ਜਾ ਸਕਦਾ ਸੀ, ਜਿਸ ਵਿੱਚ ਖਰਚਾ ਵੀ ਘੱਟ ਆਉਂਦਾ ਸੀ, ਪਰ ਹੁਣ ਬਹੁਤ ਡੂੰਘੇ ਬੋਰ ਕਰਨੇ ਪੈਂਦੇ ਨੇ, ਜਿਸ ਨਾਲ ਖਰਚਾ ਵੀ ਜ਼ਿਆਦਾ ਹੈ। ਖਰਚੇ ਦਾ ਮੁੱਖ ਕਾਰਨ ਬਿਜਲੀ ਹੈ। ਹਰ ਸਾਲ 2000 ਕਰੋੜ ਤੋਂ ਜ਼ਿਆਦਾ ਦੀ ਬਿਜਲੀ ਲੱਗ ਜਾਂਦੀ ਹੈ ਇਹ ਪਾਣੀ ਕੱਢਣ ਲਈ। ਇਹ ਜੋ ਧਰਤੀ ਹੇਠਲਾ ਪਾਣੀ ਹੈ, ਇਹ ਕੁਝ ਸਾਲਾਂ ਵਿੱਚ ਨਹੀਂ ਬਣਿਆ, ਹਜ਼ਾਰਾਂ ਸਾਲਾਂ ਵਿੱਚ ਬਣਿਆ ਹੈ। ਪਹਿਲਾਂ ਪੰਜਾਬ ਦੀ ਧਰਤੀ ਦਾ ਪਤਨ 20-25 ਫੁੱਟ ਸੀ, ਹੁਣ ਇਹ ਖਤਮ ਹੋ ਚੁੱਕਾ ਹੈ। ਪਹਿਲਾਂ ਜ਼ਿਆਦਾਤਰ ਵਰਤੋਂ ਖੂਹਾਂ ਜਾਂ ਨਲਕਿਆਂ ਨਾਲ ਕੀਤੀ ਜਾਂਦੀ ਸੀ। ਇਹ ਤਹਿ ਜ਼ਿਆਦਾ ਮੀਂਹ ਪੈਣ ਨਾਲ ਦੁਬਾਰਾ ਰਿਚਾਰਜ ਵੀ ਹੋ ਜਾਂਦੀ ਸੀ, ਪਰ ਅੱਜ ਕੱਲ੍ਹ ਇਸ ਦੀ ਤਹਿ ਨਹੀਂ ਪੂਰੀ ਹੋ ਪਾਉਂਦੀ। ਇਸ ਦਾ ਮੁੱਖ ਕਾਰਨ ਉਦਯੋਗਿਕ ਸੜਕਾਂ ਬਣਨਾ, ਕਿਉਂਕਿ ਪਹਿਲਾਂ ਮਿੱਟੀ ਦੀਆਂ ਸੜਕਾਂ ਹੁੰਦੀਆਂ ਸੀ, ਤੇ ਦੂਜਾ ਕਾਰਨ ਨਾਲੀਆਂ ਗਟਰਾਂ ਦਾ ਬਣਨਾ। ਪਹਿਲਾਂ ਦਰਿਆਵਾਂ ਦਾ ਪਾਣੀ ਤੋਹਫੇ ਵਾਂਗ ਹੁੰਦਾ ਸੀ, ਕਿਉਂਕਿ ਉਸ ਵਿੱਚ ਪੱਤੇ ਗਲੇ ਸੜੇ ਹੁੰਦੇ ਸੀ, ਜੀਵ ਜੰਤੂ ਮਰੇ ਹੁੰਦੇ ਸੀ, ਜੋ ਕੁਦਰਤੀ ਰੇਹ ਦਾ ਕੰਮ ਕਰਦੇ ਸੀ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਵੀ ਕੁਝ ਦਹਾਕੇ ਪਹਿਲਾਂ ਹਰੀਆਂ ਭਰੀਆਂ ਸੀ। ਸਪਤ ਸਿੰਧੂ ਕਹਿਲਾਉਣ ਵਾਲਾ ਪੰਜਾਬ ਮਾਰੂਥਲ ਬਣਨ ਦੇ ਰਾਹ ਵੱਲ ਤੁਰ ਗਿਆ ਹੈ। ਇਸ ਨੂੰ ਜਾਣਨ ਲਈ ਸਾਨੂੰ ਇਤਿਹਾਸ ਵਿੱਚ ਪਿੱਛੇ ਜਾਣਾ ਪੈਣਾ ਹੈ। 1947 ਤੋਂ ਪਹਿਲਾਂ ਪੰਜਾਬ ਦਾ ਪਾਣੀ ਬੀਕਾਨੇਰ ਨੂੰ ਜਾਂਦਾ ਸੀ। ਇਹ ਫਿਰੋਜ਼ਪੁਰ ਨਹਿਰ ਤੋਂ ਜਾਂਦਾ ਸੀ। ਇਹ ਇਕਲੌਤੀ ਨਹਿਰ ਸੀ ਜੋ ਕਿਸੇ ਦੂਜੇ ਸੂਬੇ ਨੂੰ ਪਾਣੀ ਦਿੰਦੀ ਸੀ, ਪਰ ਮੁਫਤ ਨਹੀਂ ਦਿੰਦੀ ਸੀ।
ਬੀਕਾਨੇਰ ਦਾ ਰਾਜਾ ਪੰਜਾਬ ਨੂੰ ਇਸ ਦੇ ਲਈ ਪਾਣੀ ਦਾ ਮੁੱਲ ਦਿੰਦਾ ਸੀ। 1947 ਤੋਂ ਬਾਅਦ ਇਹ ਵੀ ਮੁਫਤ ਕਰ ਦਿੱਤਾ ਗਿਆ। ਇਸ ਤੋਂ ਬਾਅਦ ਗੁਲਜ਼ਾਰੀ ਨੰਦਨ ਨੇ ਦੋ ਪ੍ਰੋਜੈਕਟ ਸ਼ੁਰੂ ਕੀਤੇ, ਭਾਖੜਾ ਨੰਗਲ, ਹਰੀਕੇ ਹੈੱਡਵਰਕਸ। ਇਹ ਸਿੰਚਾਈ ਊਰਜਾ ਮੰਤਰੀ ਸੀ। ਇਹਨਾਂ ਨੇ ਪਹਿਲਾਂ ਬਿਆਸ ਦੇ ਪਾਣੀ ਨੂੰ ਸਤਲੁਜ ਵਿੱਚ ਪਾਇਆ। ਫਿਰ ਇਹਨਾਂ ਨੇ ਪਾਂਡੂ ਡੈਮ ਨੂੰ ਬੰਨ੍ਹ ਲਾ ਕੇ 12 ਕਿਲੋਮੀਟਰ ਸੁਰੰਗ ਖਿੱਚੀ। ਇਹ ਸੁਰੰਗ ਰੀਗਰ ਤੱਕ ਆਈ ਤੇ ਰੀਗਰ ਤੋਂ ਸੁੰਦਰ ਨਗਰ ਤੱਕ 20 ਕਿਲੋਮੀਟਰ ਖੁੱਲ੍ਹੀ ਨਹਿਰ ਬਣਾਈ। ਫਿਰ ਸੁੰਦਰ ਨਗਰ ਤੋਂ ਇਹ ਨਹਿਰ 20 ਕਿਲੋਮੀਟਰ ਤੱਕ ਇਹ ਨਹਿਰ ਸਤਲੁਜ ਤੱਕ ਬਣਾਈ ਤੇ ਇਸ ਤਰ੍ਹਾਂ ਸਤਲੁਜ ਤੋਂ ਇਹ ਪਾਣੀ ਲੈ ਕੇ ਗਈ। ਇਹ ਨਹਿਰ ਗੋਬਿੰਦ ਸਾਗਰ ਤੋਂ ਉੱਪਰਲੇ ਪਾਸੇ ਪੈਂਦੀ ਹੈ। ਸਤਲੁਜ ਬਿਆਸ ਦਾ ਪਾਣੀ 75 ਲੱਖ ਏਕੜ ਤੋਂ ਜ਼ਿਆਦਾ ਹੈ। ਇਸ ਨੂੰ ਗੋਬਿੰਦ ਸਾਗਰ ਵਿੱਚ ਰੋਕਿਆ ਗਿਆ ਹੈ ਭਾਖੜਾ ਡੈਮ ਬਣਾ ਕੇ। ਭਾਖੜੇ ਤੋਂ ਜੋ ਟਰਬਾਈਨ ਰਾਹੀਂ ਪਾਣੀ ਛੱਡਿਆ ਜਾਂਦਾ ਹੈ, ਉਸ ਨੂੰ 13 ਕਿਲੋਮੀਟਰ ਹੇਠਾਂ ਨੰਗਲ ਤੇ ਰੋਕਿਆ ਜਾਂਦਾ ਹੈ। ਨੰਗਲ ਡੈਮ ਤੋਂ ਪੱਕੀਆਂ ਨਹਿਰਾਂ ਰਾਹੀਂ ਪੰਜਾਬ ਤੋਂ ਬਾਹਰ ਚਲਾ ਜਾਂਦਾ ਹੈ। ਇਹ 1954 ਨੂੰ ਨਹਿਰ ਬਣੀ ਸੀ। ਇਸ ਰਾਹੀਂ ਹਰਿਆਣਾ, ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਪਰ ਇਸ ਤੋਂ ਉਲਟ ਸਤਲੁਜ ਵਿੱਚ ਪਾਣੀ ਆਉਂਦਾ ਹੀ ਉਦੋਂ ਹੈ ਜਦੋਂ ਹੜ੍ਹ ਆਉਣ ਜਾਂ ਭਾਖੜਾ ਜਵਾਬ ਦੇ ਜਾਵੇ। ਇਸ ਤੋਂ ਬਾਅਦ 1955 ਨੂੰ ਇੱਕ ਹੋਰ ਬਿੱਲ ਪਾਸ ਹੁੰਦਾ ਹੈ, ਜਿਸ ਵਿੱਚ ਰਾਵੀ ਦੇ ਪਾਣੀ ਨੂੰ ਬਿਆਸ ਵਿੱਚ ਪਾ ਦਿੱਤਾ। ਇਹ ਨਹਿਰ ਮਾਧੋ ਹੈੱਡਵਰਕਸ ਤੋਂ ਪੱਟੀ ਗਈ ਸੀ, ਜੋ ਅੰਗਰੇਜ਼ਾਂ ਨੇ ਮਾਝੇ ਦੀ ਸਿੰਚਾਈ ਲਈ ਬਣਾਇਆ ਸੀ। ਹਰੀਕੇ ਪੱਤਣ ਜਿੱਥੇ ਸਤਲੁਜ ਤੇ ਬਿਆਸ ਦੋਵੇਂ ਮਿਲਦੇ ਨੇ, ਉੱਥੇ ਨਵਾਂ ਹੈੱਡਵਰਕਸ ਬਣਾ ਦਿੱਤਾ ਗਿਆ। ਮਤਲਬ ਰਾਵੀ, ਬਿਆਸ, ਸਤਲੁਜ ਦਾ ਸਾਰਾ ਪਾਣੀ ਰੋਕ ਲਿਆ ਤੇ ਹਰੀਕੇ ਪੱਤਣ ਤੋਂ ਦੋ ਨਹਿਰਾਂ ਕੱਢੀਆਂ ਗਈਆਂ, ਇੱਕ ਬੀਕਾਨੇਰ ਫੀਡਰ ਨੂੰ ਸਪਲਾਈ ਦੇਣ ਲਈ 1953 ਵਿੱਚ, ਦੂਜੀ ਇੰਦਰਾ ਗਾਂਧੀ ਕਨਾਲ, ਜਿਸ ਨੂੰ ਰਾਜਸਥਾਨ ਫੀਡਰ ਵੀ ਕਿਹਾ ਜਾਂਦਾ ਹੈ। ਇਸ ਨੂੰ 1961 ਵਿੱਚ ਬਣਾਇਆ ਗਿਆ ਸੀ। ਇਹ ਜੈਸਲਮੇਰ ਤੱਕ ਪੰਜਾਬ ਦਾ ਪਾਣੀ ਲੈ ਕੇ ਜਾਂਦੀ ਹੈ। ਜਦ ਇੰਡੀਅਨ ਗੌਰਮੈਂਟ ਨੇ ਹਰੀਕੇ ਤੋਂ ਪੱਕੀਆਂ ਨਹਿਰਾਂ ਕੱਢਣ ਦਾ ਪਲਾਨ ਵਰਲਡ ਬੈਂਕ ਅੱਗੇ ਪੇਸ਼ ਕੀਤਾ ਸੀ, ਉਹਨਾਂ ਨੇ ਇਸ ਨੂੰ ਸ਼ੱਕੀ ਅਤੇ ਅਨਜਸਟੀਫਾਈ ਪ੍ਰੋਜੈਕਟ ਕਹਿ ਕੇ ਰੱਦ ਕਰ ਦਿੱਤਾ ਸੀ। ਪਰ ਫਿਰ ਵੀ ਇਹ ਨਹਿਰਾਂ ਕੱਢ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਸੀ ਕਿ ਇਹ ਪਾਣੀ ਦੀ ਵੀ ਬਰਬਾਦੀ ਹੈ ਤੇ ਪੰਜਾਬ ਦੀ ਵੀ। ਇਹ 650 ਕਿਲੋਮੀਟਰ ਲੰਬੀ ਨਹਿਰ ਹੈ। ਇਹ ਬੀਕਾਨੇਰ ਅਤੇ ਜੈਸਲਮੇਰ ਨੂੰ ਹਰਾ ਭਰਾ ਕਰਨ ਲਈ 7.6 ਮਿਲੀਅਨ ਏਕੜ ਪਾਣੀ ਪੰਜਾਬ ਤੋਂ ਰਾਜਸਥਾਨ ਲੈ ਕੇ ਜਾਂਦੀ ਹੈ। ਕੁੱਲ ਮਿਲਾ ਕੇ 22,000 ਕਰੋੜ ਦਾ ਪਾਣੀ ਹਰ ਸਾਲ ਮੁਫਤ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਹੈ।
ਇਸ ਸਭ ਨਾਲ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਹੈ। 1960 ਵਿੱਚ ਭਾਰਤ ਵਿੱਚ ਅਨਾਜ ਦੀ ਕਮੀ ਹੋ ਗਈ। ਭਾਰਤ ਕਣਕ, ਚੌਲ ਬਾਹਰਲੇ ਦੇਸ਼ਾਂ ਤੋਂ ਲੈਂਦਾ ਸੀ, ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਤੋਂ। ਦੇਸ਼ ਆਰਥਿਕ ਸੰਕਟ ਤੋਂ ਜੂਝ ਰਿਹਾ ਸੀ। ਉਸ ਸਮੇਂ ਦੇ ਪ੍ਰਧਾਨ ਮੰਤਰੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਦੇਸ਼ ਦੇ ਕਿਸਾਨਾਂ ਨੂੰ ਕਣਕ ਅਤੇ ਝੋਨਾ ਲਗਾਉਣ ਲਈ ਕਿਹਾ। ਇਸ ਦਾ ਜੁੰਮਾ ਹਰਿਆਣਾ, ਪੰਜਾਬ ਨੇ ਉਠਾਇਆ। ਜ਼ਿਆਦਾਤਰ ਖੇਤੀ ਝੋਨੇ ਦੀ ਕੀਤੀ ਗਈ, ਕਿਉਂਕਿ ਸਰਕਾਰ ਨੇ ਇਸ ਤੇ MSP ਬਾਕੀ ਫਸਲਾਂ ਨਾਲੋਂ ਵੱਧ ਰੱਖੀ ਸੀ ਤੇ ਨਾਲੇ ਇਸ ਨੂੰ ਵੇਚਣ ਦੀ ਵੀ ਕੋਈ ਚਿੰਤਾ ਨਹੀਂ ਹੈ। ਇਹ ਸਿੱਧੀ ਗੌਰਮੈਂਟ ਖਰੀਦਦੀ ਸੀ, ਉਹ ਵੀ MSP ਤੇ। ਝੋਨਾ ਬਹੁਤ ਜ਼ਿਆਦਾ ਪਾਣੀ ਖਾਂਦਾ ਹੈ, ਬਹੁਤੀ ਜਗ੍ਹਾਵਾਂ ਤੇ ਦਰਿਆਵਾਂ ਦਾ ਪਾਣੀ ਨਹੀਂ ਜਾਂਦਾ। ਇਸ ਕਰਕੇ ਟਿਊਬਵੈੱਲ ਲਾਉਣੇ ਪੈਣੇ ਸੀ, ਪਰ ਟਿਊਬਵੈੱਲ ਲਾਉਣ ਤੇ ਬਿਜਲੀ ਦਾ ਖਰਚਾ ਅਲੱਗ ਵਿੱਚ ਆਉਣਾ ਸੀ, ਪਰ ਸਰਕਾਰ ਨੇ ਬਿਜਲੀ ਮੁਫਤ ਕਰ ਦਿੱਤੀ। ਇਸ ਕਰਕੇ ਬਹੁਤ ਕਿਸਾਨਾਂ ਨੇ ਸੋਚਿਆ, ਇੱਕ ਵਾਰੀ ਟਿਊਬਵੈੱਲ ਦਾ ਖਰਚਾ ਆਵੇਗਾ, ਬਾਅਦ ਵਿੱਚ ਮੁਫਤ ਹੈ। ਇਸ ਤਰ੍ਹਾਂ ਸਭ ਨੇ ਝੋਨਾ ਲਗਾਉਣਾ ਸ਼ੁਰੂ ਕਰ ਦਿੱਤਾ। ਭਾਵੇਂ ਉਸ ਸਮੇਂ ਇਸ ਦਾ ਫਾਇਦਾ ਹੋ ਰਿਹਾ ਸੀ, ਪਰ ਹੁਣ ਇਸ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਸਰਕਾਰ ਨੂੰ ਇਸ ਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਬਹੁਤ ਜ਼ਿਆਦਾ ਧਰਤੀ ਹੇਠਲਾ ਪਾਣੀ ਦਾ ਨੁਕਸਾਨ ਹੋ ਰਿਹਾ ਹੈ। ਬਹੁਤ ਜਿਹੇ ਪੰਜਾਬ ਦੇ ਸੂਬੇ ਮਾਰੂਥਲ ਬਣਨ ਦੇ ਰਾਹ ਤੇ ਤੁਰ ਗਏ ਨੇ। ਬਠਿੰਡਾ ਇਸ ਦਾ ਮੁੱਖ ਕੇਂਦਰ ਹੈ। ਜੇਕਰ ਪਾਣੀ ਪੰਜਾਬ ਵਿੱਚ ਹੀ ਨਹੀਂ ਰਿਹਾ, ਤਾਂ ਹੋਰਾਂ ਸੂਬਿਆਂ ਨੂੰ ਪਾਣੀ ਕਿਵੇਂ ਮਿਲੇਗਾ? ਇਸ ਤੇ ਧਿਆਨ ਦੇਣਾ ਚਾਹੀਦਾ ਹੈ ਤੇ ਕੁਝ ਸਾਨੂੰ ਆਪਣੇ ਪੱਧਰ ਤੇ ਵੀ ਮੁਹਿੰਮਾਂ ਕਰਨੀਆਂ ਚਾਹੀਦੀਆਂ ਹਨ। ਸਫੇਦੇ ਦੇ ਰੁੱਖ ਨਹੀਂ ਲਗਾਉਣੇ ਚਾਹੀਦੇ। ਉਹ ਬਹੁਤ ਸਾਰਾ ਧਰਤੀ ਹੇਠਲਾ ਪਾਣੀ ਪੀਂਦੇ ਹਨ ਤੇ ਛਾਂ ਤੱਕ ਨਹੀਂ ਦਿੰਦੇ। ਇਸ ਦੀ ਜਗ੍ਹਾ ਬੋਹੜ ਦੇ ਲਗਾਉਣੇ ਚਾਹੀਦੇ ਨੇ। ਨਹਿਰਾਂ ਦਾ ਪਾਣੀ ਪੀਣ ਲਈ ਹੁੰਦਾ ਹੈ, ਨਾ ਕਿ ਕੂੜਾ, ਤਸਵੀਰਾਂ, ਨਾਰੀਅਲ ਸੁੱਟਣ ਲਈ। ਸਾਨੂੰ ਥੋੜ੍ਹਾ ਆਪਣੇ ਪੱਧਰ ਤੇ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਨਹਿਰਾਂ ਦਾ ਪਾਣੀ ਸਾਡੇ ਘਰਾਂ ਤੱਕ ਆਉਣਾ ਹੈ। ਜੇਕਰ ਅਸੀਂ ਆਪ ਹੀ ਆਪਣੇ ਪੀਣ ਦਾ ਪਾਣੀ ਗੰਦਾ ਕਰ ਦੇਵਾਂਗੇ, ਤਾਂ ਸਰਕਾਰਾਂ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ। ਜੇਕਰ ਤੁਸੀਂ ਚਾਹੁੰਦੇ ਹੋ ਇਹਦਾ ਭਾਗ 2 ਆਏ ਤਾਂ ਕਮੈਂਟ ਵਿੱਚ ਭਾਗ 2 ਲਿਖੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।